ਗਿਆਰ੍ਹਵੀਂ ਸ਼ਰੀਫ ਦੇ ਸਬੰਧ ਵਿੱਚ ਦਰਬਾਰੇ ਗੌਸੇ ਆਜ਼ਮ ਪ੍ਰੈਸ ਧਾਮ ਵਿੱਚ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਬੰਟੀ ਬਾਬੇ ਨੇ ਪ੍ਰੈਸ ਕਾਨਫਰੈਨਸ ਕਰਕੇ ਜਾਣਕਾਰੀ ਸਾਂਝੀ ਕੀਤੀ ਅਤੇ ਸਰਬੱਤ ਦੇ ਭਲੇ ਲਈ ਅਰਦਾਸ ਵੀ ਕੀਤੀ।
ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਪ੍ਰੇਮ ਧਾਮ ਦਰਬਾਰ ਦੇ ਵਿੱਚ ਜਿੱਦਾਂ ਹਰ ਸਾਲ ਕੋਈ ਨਾ ਕੋਈ ਫੰਕਸ਼ਨ ਹੁੰਦਾ ਰਹਿੰਦਾ ਹੈ, ਇੱਥੋਂ ਮੁਹੱਬਤ ਦਾ ਪੈਗਾਮ ਹਮੇਸ਼ਾ ਜਾਂਦਾ ਹੈ। ਅੱਜ ਪ੍ਰੇਮ ਧਾਮ ਦੇ ਵਿੱਚ ਪੀਰਾਂ ਦੇ ਪੀਰ ਦਸਤਗੀਰ ਅਬਦੁਲ ਕਾਦਰ ਜਿਲਾਨੀ ਗੌਸ ਆਜ਼ਮ ਸਰਕਾਰ ਦੇ ਆਸਤਾਨੇ ਦਾ ਨੀਂਹ ਪੱਥਰ ਰੱਖਿਆ ਗਿਆ ਔਰ ਸਾਡੇ ਸਾਰੇ ਟਰਸਟੀ ਮਨਮੋਹਨ ਮਿੱਤਲ ਜੀ, ਯਦੂ ਜੀ, ਡਿੰਪਲ ਜੀ, ਰਵੀ ਭਈਆ ਜੀ, ਅਹ ਰਮੇਸ਼ ਜੀ, ਯਤਿਨ ਜੀ, ਮਿਗਲਾਨੀ ਸਾਹਿਬ, ਹੋਰ ਵੀ ਸਾਰੇ ਟਰਸਟੀ ਪਹੁੰਚੇ ਹੋਏ ਨੇ। ਅੱਜ ਸਭ ਨੇ ਦੁਆ ਕੀਤੀ ਹੈ ਪੰਜਾਬ ਦੀ ਅਮਨ ਸ਼ਾਂਤੀ ਲਈ ਕਿ ਪੰਜਾਬ ਔਰ ਦੇਸ਼ ਦੇ ਵਿੱਚ ਹਮੇਸ਼ਾ ਅਮਨ ਸ਼ਾਂਤੀ ਦਾ ਬੋਲਬਾਲਾ ਬਣਿਆ ਰਹੇ। ਦੁਆ ਦੇ ਨਾਲ ਅੱਜ ਨੀਂਹ ਪੱਥਰ ਰੱਖਿਆ ਹੈ। ਮੈਂ ਪ੍ਰੇਮ ਧਾਮ ਨੂੰ ਚਾਹਣ ਵਾਲੇ, ਜਿਹਨੇ ਪ੍ਰੇਮ ਧਾਮ ਨੂੰ ਮੁਹੱਬਤ ਕਰਦੇ ਆ, ਪਿਆਰ ਕਰਦੇ ਆ, ਸਰਕਾਰ ਨੂੰ ਮੁਹੱਬਤ ਕਰਦੇ ਆ, ਪਿਆਰ ਕਰਦੇ ਆ, ਸਭ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਮੁਬਾਰਕਬਾਦ ਦਿੰਦਾ ਔਰ ਦੁਆ ਕਰਦਾ ਕਿ ਮਾਲਕ ਸਭ ਦੀਆਂ ਜਾਇਜ਼ ਮਨੋਕਾਮਨਾ ਪੂਰੀਆਂ ਕਰੇ ਔਰ ਸਾਡੇ ਪੰਜਾਬ ਦੇਸ਼ ਦੁਨੀਆ 'ਚ ਹਮੇਸ਼ਾ ਅਮਨ ਸ਼ਾਂਤੀ ਦਾ ਬੋਲਬਾਲਾ। ਅੱਜ ਦਾ ਨੀਂਹ ਪੱਥਰ ਬੜੇ ਪੀਰ ਸਾਹਿਬ ਗਿਆਰ੍ਹਵੀਂ ਸਰਕਾਰ ਗੌਸ ਪਾਕ ਗੌਸੇ ਆਜ਼ਮ ਪੀਰਾਂ ਦੇ ਪੀਰ ਦਸਤਗੀਰ ਸਰਕਾਰ ਦੇ ਆਸਤਾਨੇ ਦਾ ਨੀਂਹ ਪੱਥਰ ਰੱਖਿਆ ਗਿਆ। ਅੱਜ ਜੀ ਆਸਤਾਨੇ ਦਾ ਨੀਂਹ ਪੱਥਰ ਰੱਖਿਆ ਗਿਆ, ਲੇਕਿਨ ਦਰਬਾਰ ਲਗਭਗ ਇੱਕ ਤੋਂ ਲੈ ਕੇ ਡੇਢ ਸਾਲ ਦੇ ਵਿੱਚ ਕੰਪਲੀਟ ਹੋਊਗਾ।
ਅੱਜ ਖਾਸ ਦਿਨ ਹੈ, ਸਰਕਾਰ ਦਾ ਖਾਸ ਦਿਨ।
ਜਿਸ ਤਰ੍ਹਾਂ ਕਿ ਹਰ ਸਾਲ ਹਰ ਮਹੀਨੇ ਗਿਆਰ੍ਹਵੀਂ ਹੁੰਦੀ ਹੈ, ਅੱਜ ਸਾਲ ਦੀ ਸਭ ਤੋਂ ਵੱਡੀ ਗਿਆਰ੍ਹਵੀਂ ਹੈ। ਸਾਲ ਦੇ ਵਿੱਚ ਇੱਕ ਵੱਡੀ ਗਿਆਰ੍ਹਵੀਂ ਹੁੰਦੀ ਹੈ। ਅੱਜ ਉਹ ਵੱਡੀ ਗਿਆਰ੍ਹਵੀਂ ਦਾ ਦਿਨ ਹੈ ਜੋ ਪੂਰੇ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ ਹੈ। ਅੱਜ ਉਹ ਦਿਨ ਸਰਕਾਰ ਦੇ ਆਸਤਾਨੇ ਦਾ ਨੀਂਹ ਪੱਥਰ ਰੱਖਿਆ ਗਿਆ। ਅੱਜ ਦਾ ਪ੍ਰੋਗਰਾਮ ਇਸ ਤੋਂ ਬਾਅਦ ਮਹਿਫਲ ਹੋਊਗੀ ਜੀ। ਪੰਜਾਬ ਦੇ ਸਾਡੇ ਬੜੇ ਅੱਛੇ ਸੂਫੀ ਸਿੰਗਰ ਨੇ ਸਰਦਾਰ ਅਲੀ ਜੀ, ਉਹ ਸਰਕਾਰ ਦਾ ਗੁਣਗਾਨ ਕਰਨਗੇ, ਭੰਡਾਰਾ ਚੱਲੂਗਾ ਔਰ ਉਸ ਤੋਂ ਬਾਅਦ ਸੰਗਤ ਕੱਲ ਵੀ ਇਸ ਖੁਸ਼ੀ ਦੇ ਵਿੱਚ ਪੂਰੀ ਦੀ ਪੂਰੀ ਸੰਗਤ ਇੱਥੋਂ ਦੁਬਈ ਲਈ ਰਵਾਨਾ ਹੋ ਰਹੀ ਹੈ। ਇੱਥੋਂ ਮਹਿਫਲ ਕੱਲ ਪਰਸੋਂ ਰਾਤ ਦੀ ਦੁਬਈ ਚ ਹੋਊਗੀ। ਨਹੀਂ, ਟੋਟਲ ਤਾਂ ਸਰਕਾਰ ਦੇ ਕਰਮ ਨਾਲ ਇੱਥੇ ਲਗਭਗ ਢਾਈ ਏਕੜ ਜਗ੍ਹਾ ਹੈ, ਜਿਹਦਾ ਆਸਥਾਨਾ ਬਣਨਾ ਹੈ ਉਹ ਲਗਭਗ ਤੀਹ ਬਾਈ ਤੀਹ ਦੇ ਆਸ-ਪਾਸ ਬਣਨਾ। ਜੀ ਬਿਲਕੁਲ ਬਿਲਕੁਲ ਬਿਲਕੁਲ। ਇਹ ਦਰਬਾਰ ਦੇ ਵਿੱਚ ਪਹੁੰਚਿਆ ਹੋਇਆ ਤੁਸੀਂ ਮੇਰੇ ਲਈ ਸਾਰੇ ਫਕਰ ਫਕੀਰ ਹੋ, ਦਰਬਾਰ ਦੇ ਵਿੱਚ ਪਹੁੰਚਿਆ ਹਰ ਇਨਸਾਨ ਫਕਰ ਫਕੀਰ ਹੈ ਜੀ। ਸੰਗਤ ਨੂੰ ਹਮੇਸ਼ਾ ਮੁਹੱਬਤ ਦਾ ਪੈਗਾਮ ਹੁੰਦਾ ਪ੍ਰੇਮ ਧਾਮ ਵੱਲੋਂ ਕਿ ਪ੍ਰੇਮ ਧਾਮ ਦੇ ਵਿੱਚ ਕਦੇ ਵੀ ਕਿਸੇ ਧਰਮ ਨੂੰ ਉੱਪਰ ਜਾਂ ਨੀਚੇ ਨਹੀਂ ਦਿਖਾਇਆ ਜਾਂਦਾ, ਸਾਰੇ ਧਰਮ ਬਰਾਬਰ ਨੇ ਇੱਥੇ। जहां पर होता है हर धर्म का सम्मान, मिलता है मोहब्बत का पैगाम, उसी का नाम श्री प्रेम धाम। ਔਰ ਪ੍ਰੇਮ ਧਾਮ ਵੱਲੋਂ ਹਮੇਸ਼ਾ ਮੈਸੇਜ ਗਿਆ ਕਿ ਕਿਸੇ ਜ਼ਰੂਰਤਮੰਦ ਦੀ ਹੈਲਪ ਕਰੋ। ਜਿਸ ਤਰ੍ਹਾਂ ਪ੍ਰੇਮ ਧਾਮ ਦੇ ਵਿੱਚ ਲਗਭਗ ਡੇਲੀ ਸੈਂਕੜੋਂ ਬੰਦਾ ਭੋਜਨ ਕਰਦਾ ਹੈ। ਇਹ ਤਿੰਨ ਸੜਕਾਂ ਦੇ ਵਿੱਚ ਇੱਕੋ ਹੀ ਐਸਾ ਦਰਬਾਰ ਹੈ ਜਿੱਥੇ ਡੇਲੀ ਲੰਗਰ ਚੱਲਦਾ ਹੈ। ਕਾਲੀ ਸੜਕ, ਨੂਰਵਾਲ ਰੋਡ, ਸਾਕਵਾ ਰੋਡ, ਕੈਲਾਸ਼ ਨਗਰ ਰੋਡ ਦੇ ਉੱਪਰ ਤਿੰਨੇ ਸੜਕਾਂ ਦੇ ਉੱਪਰ ਇੱਕ ਇਕੱਲਾ ਦਰਬਾਰ ਹੈ ਜਿੱਥੇ ਡੇਲੀ ਸੈਂਕੜੇ ਬੰਦੇ ਭੋਜਨ ਕਰਦੇ ਨੇ ਔਰ ਵੀਰਵਾਰ ਲੰਗਰਵਾਰ ਹਜ਼ਾਰਾਂ ਦੀ ਤਾਦਾਦ 'ਚ ਲੋਕ ਇੱਥੇ ਭੋਜਨ ਕਰਦੇ ਨੇ। ਲਗਭਗ ਇੱਕ ਸੌ ਵੀਹ ਮਹਿਲਾਵਾਂ ਨੂੰ ਹਰ ਮਹੀਨੇ ਰਾਸ਼ਨ ਸਮੱਗਰੀ ਦਿੱਤੀ ਜਾਂਦੀ ਹੈ ਔਰ ਰਾਸ਼ਨ ਵੀ ਲਗਭਗ ਬਿਆਲੀ ਆਈਟਮਾਂ ਔਰ ਬੱਚੇ ਕੁਝ ਪ੍ਰੇਮ ਧਾਮ ਨੇ ਅਡਾਪਟ ਕੀਤੇ ਹੋਏ ਨੇ, ਜਿਨ੍ਹਾਂ ਨੂੰ ਸਕੂਲ ਫੀਸ ਦੀ ਹੈਲਪ ਕੀਤੀ ਜਾਂਦੀ ਹੈ। ਔਰ ਹਰ ਸਾਲ ਕੰਨਾਂ ਵਾਲੀਆਂ ਮਸ਼ੀਨਾਂ, ਟਰਾਈਸਾਈਕਲ, ਬੱਚਿਆਂ ਦੀ ਸਟੇਸ਼ਨਰੀ, ਦਰਬਾਰ ਵੱਲੋਂ ਵੀਲ ਚੇਅਰ ਦਿੱਤੀਆਂ ਜਾਂਦੀਆਂ ਨੇ। ਔਰ ਮੇਰਾ ਮੈਸੇਜ ਇੱਕੋ ਹੀ ਹੁੰਦਾ ਕਿ ਕਿਸੇ ਜ਼ਰੂਰਤਮੰਦ ਦੀ ਹੈਲਪ ਕਰੋ ਕਿਸੇ ਵੀ ਰੂਪ ਦੇ ਵਿੱਚ।
Blood camp.
ਜੀ ਬਿਲਕੁਲ, ਅਹ ਪ੍ਰੇਮ ਧਾਮ ਵੱਲੋਂ ਇੱਕ ਫਾਰਮ ਇਸ਼ੂ ਕੀਤਾ ਜਾਂਦਾ ਜੀ। ਕਿਸੇ ਨੂੰ ਕਿਸੇ ਪ੍ਰਕਾਰ ਦੀ ਵੀ ਜ਼ਰੂਰਤ ਹੁੰਦੀ ਹੈ, ਉਹ ਫਾਰਮ ਭਰ ਕੇ ਪ੍ਰੇਮ ਧਾਮ ਜਮ੍ਹਾਂ ਕਰਵਾਉਂਦੇ ਨੇ। ਉਸ ਤੋਂ ਬਾਅਦ ਸਾਡੀ ਟੀਮ ਉਹਨੂੰ ਦੇਖਦੀ ਵੀ ਜ਼ਰੂਰਤਮੰਦ ਹੈ ਜਾਂ ਨਹੀਂ ਹੈ, ਤੇ ਅਗਰ ਉਹ ਵਾਕਈ ਜ਼ਰੂਰਤਮੰਦ ਹੈ ਤਾਂ ਪ੍ਰੋਪਰ ਤਰੀਕੇ ਹੈਲਪ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੀ ਬਿਲਕੁਲ, ਅਸੀਂ ਪ੍ਰੋਪਰ ਅਰਦਾਸਾਂ ਵੀ ਕਰਦੇ ਹਾਂ, ਦੁਆ ਵੀ ਕਰਦੇ ਹਾਂ। ਤੁਹਾਨੂੰ ਸ਼ਾਇਦ ਪਤਾ ਹੋਵੇ, ਸਾਰੀ ਮੀਡੀਆ, ਮੇਰੇ ਵੀਰ, ਛੋਟੇ ਵੱਡੇ ਭਰਾ ਸਾਰੇ ਉਸ ਟਾਈਮ ਵੀ ਮੇਰੇ ਨਾਲ ਸੀਗੇ। ਲਗਭਗ ਸਾਡੀਆਂ ਲਗਾਤਾਰ ਛੇ ਦਿਨ ਗੱਡੀਆਂ ਸਾਰੇ ਪਿੰਡਾਂ ਦੇ ਵਿੱਚ ਘੁੰਮਦੀਆਂ ਰਹੀਆਂ ਨੇ। ਔਰ ਹੁਣ ਵੀ ਤੁਹਾਨੂੰ ਦੱਸਦੇ ਹਾਂ ਕਿ ਪਾਣੀ ਉਤਰਨ ਤੋਂ ਬਾਅਦ ਵੀ ਬੜੇ ਲੋਕ ਬੜੀ ਵੱਡੀ ਤਕਲੀਫ ਦੇ ਵਿੱਚ ਨੇ। ਕੋਈ ਪਾਣੀ ਉਤਰਨ ਤੋਂ ਬਾਅਦ ਹੜ੍ਹਾਂ ਦੀ ਮਾਰ ਖਤਮ ਨਹੀਂ ਹੋਈ ਹੈਗੀ, ਤਾਂ ਵੀ ਅਸੀਂ ਤਿੰਨ ਤੋਂ ਚਾਰ ਪਿੰਡਾਂ ਦੇ ਵਿੱਚ ਲਗਾਤਾਰ ਸੇਵਾ ਕਿਸੇ ਵੀ ਰੂਪ ਵਿੱਚ ਸਾਡੀ ਪ੍ਰੇਮ ਧਾਮ ਦੀ ਪੂਰੀ ਟੀਮ ਕਰਨ ਦੀ ਕੋਸ਼ਿਸ਼ ਕਰਦੀ ਹੈ। ਜੀ ਬਿਲਕੁਲ, ਪੰਜਾਬ ਮੁਹੱਬਤ ਦੀ ਧਰਤੀ ਹੈ। ਇਹ ਧਰਤੀ ਗੁਰੂਆਂ ਪੀਰਾਂ ਦੀ ਹੈ, ਸੀ ਔਰ ਰਹੂਗੀ। ਅੱਜ ਦੇਖੋ, ਸਭ ਤੋਂ ਵੱਧ ਦਲੇਰੀ ਪੰਜਾਬ 'ਚ ਕਿਉਂ ਹੈ? ਕਿਉਂਕਿ ਪੰਜਾਬ ਸਾਡੇ 'ਚ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਵਾਲੀ ਸ਼ਹੀਦੀ ਪਾਈ, ਪੂਰਾ ਪਰਿਵਾਰ, ਪੂਰਾ ਵੰਸ਼ ਵਾਰਿਆ, ਤਾਂ ਪੰਜਾਬ ਸਾਡਾ ਇੱਕ ਗੁਰੂਆਂ ਪੀਰਾਂ ਦੀ ਦਲੇਰੀ ਧਰਤੀ ਮੰਨਿਆ ਜਾਂਦਾ। ਚਲੋ ਚਲੋ, ਬੜਾ ਜੈਕਾਰਾ ਸ਼੍ਰੀ ਪ੍ਰੇਮਧਾਮ ਸਰਕਾਰ ਦਾ। ਅੱਗੇ ਲੜੋ, ਅੱਗੇ और ਅੱਗੇ ਲੜੋ और ਨਿਕਲੋ। कर्म तुम ना करोगे तो कर्म कौन करेगा, सिवा आपके खाली झोली कौन भरेगा। रखी है लाज आपने हर हर मुकाम पर, यूं ही करम रहे मेरे आका गुलाम पर। हम गुनाहगार हैं, आप मुख्तार हो, करम कर दो के बेड़ा।
ਲਮ ਯਲਦ ਵਲਮ ਯੂਲਦ ਵਲਮ ਯਕੁਲ ਲਹੂ ਕੁਫੁਵਨ ਅਹਦ। ਬਿਸਮਿੱਲਾਹਿਰ ਰਹਿਮਾਨਿਰ ਰਹੀਮ। ਇੰਨਾ ਅਅਤੈਨਾਕਲ ਕੌਸਰ ਫਸੱਲੀ।